ਕੇਅਰ ਫੋਰ ਲਾਈਫ ਚੈਰੀਟੇਬਲ ਟਰਸਟ ਦੇ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਦੋ ਟਰੱਕ ਭਾਜਪਾ ਆਗੂ ਨਿਸ਼ੂ ਸ਼ਰਮਾ, ਆਸ਼ੂ ਸ਼ਰਮਾ, ਮੈਂਬਰ ਅਹੁਦੇਦਾਰਾਂ ਦੀ ਅਗਵਾਈ ਹੇਠ ਸਮਰਾਲਾ ਦੇ ਐਸਡੀਐਮ ਰਜਨੀਸ਼ ਅਰੋੜਾ ਅਤੇ ਡੀਐਸਪੀ ਤਰਲੋਚਨ ਸਿੰਘ ਨੂੰ ਸਪੁਰਦ ਕੀਤੇ ਗਏ। ਇਸ ਮੌਕੇ ਗੱਲਬਾਤ ਕਰਦੇ ਹੋਏ ਐਸਡੀਐਮ ਰਜਨੀਸ਼ ਅਰੋੜਾ ਅਤੇ ਡੀਐਸਪੀ ਤਰਲੋਚਨ ਸਿੰਘ ਨੇ ਕਿਹਾ ਕਿ ਟਰੱਸਟ ਵੱਲੋਂ ਕੀਤਾ ਗਿਆ ਇਹ ਉਪਰਾਲਾ ਸ਼ਲਾਘਾਯੋਗ ਹੈ। ਉਹਨਾਂ ਕਿਹਾ ਕਿ ਇਹਨਾਂ ਦੇ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਕਈ ਤਰ੍ਹਾਂ ਦੀ ਰਾਹਤ ਸਮੱਗਰੀ ਅਤੇ ਮੁੱਢਲਾ ਸਮਾਨ ਭੇਜਿਆ ਜਾ ਰਿਹਾ ਹੈ, ਜੋ ਕਿ ਸ਼ਲਾ- ਸ਼ਲਾਘਾਯੋਗ ਹੈ। ਅ, ਉਹਨਾਂ ਨੇ ਟਰੱਸਟ ਦਾ ਧੰਨਵਾਦ ਕੀਤਾ ਅਤੇ ਇਸ ਮੌਕੇ ਗੱਲਬਾਤ ਕਰਦੇ ਹੋਏ ਭਾਜਪਾ ਆਗੂ ਨਿਸ਼ੂ ਸ਼ਰਮਾ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਕਈ ਦਿਨਾਂ ਤੋਂ ਸੇਵਾ ਨਿਭਾਈ ਜਾ ਰਹੀ ਹੈ। ਉਹਨਾਂ ਕਿਹਾ ਕਿ ਜਦ ਤੱਕ ਸੰਕਟ ਦਾ ਦੌਰ ਇਹ ਜਾਰੀ ਰਹੇਗਾ, ਉਦੋਂ ਤੱਕ ਉਹਨਾਂ ਵੱਲੋਂ ਸੇਵਾ ਵੀ ਜਾਰੀ ਰਹੇਗੀ। ਇਸ ਮੌਕੇ ਸ- ਭਾਜਪਾ ਮੰਡਲ ਦੇ ਪ੍ਰਧਾਨ ਸੰਦੀਪ ਭਾਰਤੀ ਨੇ ਟਰੱਸਟ ਦਾ ਅਹ, ਇਹ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਭੇਜੀ ਗਈ ਸਮੱਗਰੀ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਜੀ ਸਰ, ਸਰ ਟਰੱਕ ਰਵਾਨਾ ਕਰ ਰਹੇ ਹੋ ਤੇ ਕੀ ਹੈਗਾ ਸਾਰਾ ਜਿਹੜਾ ਹੈਗਾ, ਕਿੱਥੇ ਜਾ ਰਹੇ ਨੇ?
ਅ, ਪਿਛਲੇ ਸਮੇਂ ਦੇ ਵਿੱਚ ਪੰਜਾਬ ਹੜ੍ਹਾਂ ਤੋਂ ਜੂਝ ਰਿਹਾ, ਤੁਹਾਨੂੰ ਸਾਰਿਆਂ ਨੂੰ ਪਤਾ ਵੇ। ਪਹਿਲਾਂ ਵੀ ਪਿੰਡ ਚਹਿਲਾਂ ਤੋਂ ਜਿਹੜੇ ਮੰਦਰ ਦੇ ਪ੍ਰਬੰਧਕ ਨੇ, ਉਹਨਾਂ ਵੱਲੋਂ ਸਾਨੂੰ ਇੱਥੇ ਸਾਰੰਗਪੁਰ ਦੇ ਵਿੱਚ, ਦੌਲਤਪੁਰ, ਸਾਰੰਗਪੁਰ ਫਸੇ ਵਾਸਤੇ ਲੋਕਾਂ ਦੇ ਵਿੱਚ ਫੂਡ ਪੈਕਟ ਵਗੈਰਾ ਭੇਜੇ ਸਨ, ਹੋਰ ਖਾਦ ਸਮੱਗਰੀ ਭੇਜੀ ਸੀ ਲੋਕਾਂ ਨੂੰ ਕੰਮਕਾਜ ਲਈ। ਅੱਜ ਵੀ ਇਹ ਜਿਹੜੀ ਇਹ ਸੰਸਥਾ ਹੈਗੀ ਹੈ ਕੇਅਰ ਫੋਰ ਲਾਈਫ, ਜਿਹੜੀ ਇਹ ਦਿੱਲੀ ਤੋਂ ਆਏ ਨੇ, ਇਹ ਦੋ ਟਰੱਕ ਜਿਹੜੇ ਮੈਡੀਕਲ ਜਿਹੜੇ ਹੈਲਥ ਕਿੱਟ ਹੈਗੀਆਂ, ਇਹ ਚ ਖਾਣ ਦਾ ਹੈਗਾ, ਲਗਭਗ ਛੇ ਸੌ ਬੰਦਿਆਂ ਦਾ ਜਿਹੜਾ ਹੈਗਾ ਨਾ ਉਹ ਰਾਸ਼ਨ ਪਾਣੀ ਦਾ ਇੰਤਜ਼ਾਮ, ਵੀਲ ਚੇਅਰਸ ਤੇ ਇੰਤਜ਼ਾਮ ਅ, ਬੰਦੋਬਸਤ ਕਰਕੇ ਗੁਰਦਾਸਪੁਰ ਅਸੀਂ ਇੱਥੋਂ ਭੇਜ ਰਹੇ ਹਾਂ ਉਹਨਾਂ ਲੋਕਾਂ ਲਈ ਜਿਹੜੇ ਹੜ੍ਹਾਂ ਦੇ ਮਾਰ ਥੱਲੇ ਹੈਗੇ ਨੇ ਔਰ ਜਿਨ੍ਹਾਂ ਨੂੰ ਕਾਫੀ ਚੀਜ਼ਾਂ ਦੀ ਲੋੜ ਹੈਗੀ ਹੈ। ਸੋ ਮੈਂ ਧੰਨਵਾਦ ਕਰਦਾ ਇਸ ਸੰਸਥਾ ਦਾ, ਜਿਹੜੇ ਕਿ ਇਹਨਾਂ ਨੇ ਪੰਜਾਬ ਬਾਰੇ ਸੋਚ ਰਹੇ ਨੇ, ਤੇ ਅ, ਬੇਨਤੀ ਵੀ ਕਰਦਾ ਇਹ ਅਤੇ ਅਜਿਹੇ ਹੋਰ ਜਿਹੜੇ ਸੰਸਥਾਵਾਂ ਐਨਜੀਓ ਨੇ, ਉਹ ਅੱਗੇ ਵੱਧ ਕੇ ਪੰਜਾਬੀਆਂ ਦੀ ਬਾਂਹ ਫੜਨ, ਕਿਉਂਕਿ ਪੰਜਾਬੀ ਇੱਕ ਐਸੇ ਨੇ ਜਿਹੜੇ ਔਖੇ ਸਮੇਂ ਦੇ ਵਿੱਚ ਸਾਰੇ ਦੁਨੀਆ ਦੇ ਵਿੱਚ ਲੋਕਾਂ ਦੀ ਬਾਂਹ ਫੜਦੇ ਨੇ। ਉਹ ਅੱਜ ਪੰਜਾਬ ਨੂੰ ਇਹਨਾਂ ਸਾਰਿਆਂ ਦੀ ਲੋੜ ਹੈ ਤੇ ਮੈਂ ਧੰਨਵਾਦ ਵੀ ਕਰਦਾ ਵਾਂ, ਇਸ ਮੁੱਖ ਦੁੱਖ ਦੀ ਘੜੀ ਵਿੱਚ ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਇਹਨਾਂ ਦਾ ਪੰਜਾਬ ਚ ਆਇਆਂ ਜੀ ਆਇਆਂ ਕਹਿੰਦਾ ਤੇ ਧੰਨਵਾਦ ਵੀ ਕਰਦਾ ਵਾਂ। Thank you.
Care for Life Charitable Trust ਹੈ, ਇਹਨਾਂ ਦਾ ਤਹਿ ਦਿਲੋਂ ਧੰਨਵਾਦੀ, ਜਿਵੇਂ ਐਸਡੀਐਮ ਸਾਹਿਬ ਨੇ ਦੱਸਿਆ, ਕਿਉਂਕਿ ਪੰਜਾਬੀਆਂ ਨੇ ਆਲ ਓਵਰ ਇੰਡੀਆ ਵਰਲਡ ਹੀ ਜਿਹੜਾ ਲਈ ਹੈ, ਜਿੱਥੇ ਵੀ ਕਿਤੇ ਮੁਸੀਬਤ ਆਈ ਹੈ, ਆਫਤ ਆਈ ਹੈ, ਉੱਥੇ ਵੱਧ ਚੜ੍ਹ ਕੇ ਜਿਹੜਾ ਯੋਗਦਾਨ ਪਾਇਆ। ਹੁਣ ਜੇ ਪੰਜਾਬ ਨੂੰ ਲੋੜ ਪਈ ਆ, ਇਹ ਜਿਹੜੀ ਸਾਡੀ ਐਨਜੀਓ ਨੇ, ਚੈਰੀਟੇਬਲ ਟਰਸਟ ਨੇ, ਮੈਂ ਇਹਨਾਂ ਦਾ ਧੰਨਵਾਦੀ ਵੀ ਆ ਤੇ ਹੋਰ ਜਿਹੜੇ ਚੈਰੀਟੇਬਲ ਟਰਸਟ ਐਨਜੀਓ, ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਇਸ ਅਜਿਹੀ ਜਿਹੜੀ ਆ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਖੜਨ। ਜਿਵੇਂ ਡੰਗਰਾਂ ਦਾ ਚਾਰਾ ਵਗੈਰਾ, ਫੀਡ ਵਗੈਰਾ, ਮੈਡੀਸਨ ਹੈ ਬੰਦਿਆਂ ਦੀ, ਇਹ ਇਸ ਕੰਮ ਲਈ ਜ਼ਰੂਰ ਮਦਦ ਕਰਨ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਵਿੰਦਰਪਾਲ ਸਿੰਘ, trustee, Care for Life Charitable Trust, Delhi ਤੋਂ। ਅਹ ਜਿਹੜੇ ਕਿ ਸਾਰੇ ਜਾਣਦੇ ਨੇ, ਪੰਜਾਬ ਕਾਫੀ ਇਸ ਟਾਈਮ ਅਫੈਕਟਡ ਹੈ ਫਲੱਡ ਦੇ, ਜਿਹੜਾ ਫਲੱਡ ਆਇਆ ਹੈ। ਤੇ ਅਸੀਂ ਪੰਜਾਬੀ ਜਿਹੜੇ ਹਰ ਥਾਂ ਤੇ ਜਿਹੜੇ ਖੜੇ ਅਹ ਖਲੋਂਦੇ ਆ ਜਿੱਥੇ ਵੀ ਕੋਈ ਆਪਦਾ ਆਂਦੀ ਹੈ, ਤੇ ਹੁਣ ਪੰਜਾਬ ਨੂੰ ਸਾਡੀ ਲੋੜ ਹੈ। ਤੇ ਸਾਡੀ ਪੂਰੀ ਟੀਮ ਜਿਹੜੀ ਹੈਗੀ ਹੈ ਅੱਜ ਸਮਰਾਲੇ ਪਹੁੰਚੀ ਹੈ ਤੇ ਐਸਡੀਐਮ ਸਾਹਿਬ ਦੇ ਅਪਰੂਵਲ ਦੇ ਨਾਲ ਜਿਹੜੇ ਵੀ ਉਹਨਾਂ ਦੇ ਆਦੇਸ਼ ਹੋਣਗੇ, ਜਿੱਥੇ ਵੀ ਅਫੈਕਟਡ ਏਰੀਆ ਹੈਗੇ ਨੇ ਟਾਂਡਾ ਸਾਈਡ, ਉੱਥੇ ਆਪਾਂ ਜਾ ਕੇ ਅਸੀਂ ਡਿਸਟ੍ਰੀਬਿਊਸ਼ਨ ਕਰਾਂਗੇ। ਅਸੀਂ ਡਿਸਟ੍ਰੀਬਿਊਸ਼ਨ ਡਰਾਈਵ ਦੇ ਅੰਦਰ ਜਿਹੜਾ ਹੈਗਾ ਰਾਸ਼ਨ ਦੀ ਕਿੱਟ ਲੈ ਕੇ ਆਏ ਆ, ਵੀਲ ਚੇਅਰਸ ਹੈਗੀਆਂ ਨੇ ਕੁਝ ਬਜ਼ੁਰਗਾਂ ਦੇ ਲਈ, ਕੁਝ ਮਾਤਾਵਾਂ ਦੇ ਲਈ, ਔਰ ਨਾਲੇ ਬੱਚਿਆਂ ਲਈ ਕਿਤਾਬਾਂ ਹੈਗੀਆਂ ਨੇ, ਕਿਉਂਕਿ ਇਸ ਟਾਈਮ ਸਕੂਲਸ ਵੀ ਸਾਰੇ ਬੰਦ ਹੈਗੇ ਨੇ ਤੇ ਕਿਤਾਬਾਂ ਦਾ ਕਾਫੀ ਅਸੀਂ ਸਟੇਸ਼ਨਰੀ ਆਈਟਮਸ ਕਾਫੀ ਲੈ ਕੇ ਆਏ ਹਾਂ ਤੇ ਰਾਸ਼ਨ ਸਮੱਗਰੀ, ਪਾਣੀ ਦੀ ਆਈਟਮਸ ਅਸੀਂ ਲੈ ਕੇ ਆਏ ਹਾਂ ਤੇ ਇਹ ਸਾਰੀ ਸੇਵਾ ਅਸੀਂ ਆਪਣੀ ਤਰਫੋਂ ਕੇਅਰ ਫੋਰ ਲਾਈਫ ਐਨਜੀਓ ਲੈ ਕੇ ਆਈ ਹੈ। ਮੈਂ ਨਿਸ਼ੂ ਪਾਜੀ ਦਾ ਤੇ ਉਹਨਾਂ ਦੀ ਟੀਮ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਇਸ ਇਸ ਪਾਸੇ ਕਾਫੀ ਲੋੜ ਹੈਗੀ ਹੈ ਤੇ ਪਾਜੀ ਪੂਰਾ ਸਾਨੂੰ ਸਪੋਰਟ ਕਰ ਰਹੇ ਨੇ ਤੇ ਇਸ ਡਰਾਈਵ ਦੇ ਅੰਦਰ, ਇਸ ਸੇਵਾ ਦੇ ਅੰਦਰ ਭਾਈ ਦੀ ਭਾਜੀ ਉਹਨਾਂ ਦੀ ਪੂਰੀ ਟੀਮ ਸਪੋਰਟ ਕਰ ਰਹੀ ਹੈ, ਸਾਡੀ ਪੂਰੀ ਐਨਜੀਓ ਪੂਰਾ ਸਪੋਰਟ ਕਰ ਰਹੀ ਹੈ। ਅੱਗੇ ਜੋ ਵੀ ਐਸਡੀਐਮ ਸਾਹਿਬ ਦਾ ਅਪਰੂਵਲ ਹੋਏਗਾ, ਜਿਵੇਂ ਜਿੱਥੇ ਵੀ ਅੱਗੇ ਲੋੜ ਪਏਗੀ, ਅਸੀਂ ਪੂਰੇ ਨਾਲ ਖੜੇ ਆ ਪੰਜਾਬ ਦੇ। ਜਿਹੜੀ ਵੀ ਅੱਗੇ ਜ਼ਰੂਰਤ ਪਏਗੀ, ਅਸੀਂ ਜਿਹੜੀ ਵੀ ਅੱਗੇ ਮਤਲਬ ਸਪੋਰਟ ਅਸੀਂ ਪਹੁੰਚਾ ਪਾਵਾਂਗੇ ਤੇ ਅਸੀਂ ਪਹੁੰਚਾਵਾਂਗੇ ਸਪੋਰਟ ਆਪਣੀ ਤਰਫੋਂ। ਮੈਂ ਧੰਨਵਾਦੀ ਹਾਂ ਸਭ ਦਾ ਤੇ ਐਸਡੀਐਮ ਸਾਹਿਬ ਦਾ ਤੇ ਡੀਐਸਪੀ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ ਹੈ ਤੇ ਅੱਗੇ ਵੀ ਅਸੀਂ ਸਪੋਰਟ ਕਰਦੇ ਰਹਾਂਗੇ। Thank Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਸ਼ੂ ਸ਼ਰਮਾ, ਰਾਜੇਸ਼ ਸ਼ਰਮਾ, ਪਿੰਡ ਚਹਿਲਾਂ ਜੀ। ਅਸੀਂ ਅੱਜ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਨਾ ਚਾਹੁੰਦੇ ਹਾਂ ਕੇਅਰ ਆਫ ਲਾਈਫ ਐਨਜੀਓ ਦਾ, ਜਿਹੜੇ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਆ ਕੇ ਖੜੇ ਨੇ ਤੇ ਉਹਨਾਂ ਦੇ ਨਾਲ ਉਹ ਜਿਹੜਾ ਸਮਾਨ ਸਮੱਗਰੀ ਉੱਥੇ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਲਈ ਲੈ ਕੇ ਜਾ ਰਹੇ ਨੇ। ਛੇ ਸੌ ਤੋਂ ਵੱਧ ਬੰਦਿਆਂ ਲਈ ਜਿਹੜਾ ਰਾਸ਼ਨ ਦੀਆਂ ਕਿੱਟਾਂ ਬਣੀਆਂ ਨੇ ਜੀ, ਵੀਲ ਚੇਅਰਸ ਨੇ, ਪਾਣੀ ਹੈ ਜੀ ਤੇ ਸਾਰੀ ਸਮੱਗਰੀ ਦੋ ਟਰੱਕ ਭਰ ਕੇ ਲੈ ਕੇ ਜਾ ਰਹੇ ਨੇ। ਪਹਿਲਾਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਨਾਲੇ ਅਰਜ਼ ਕਰਦੇ ਹਾਂ ਕਿ ਜਿਹੜੇ ਵੀ ਚੈਨਲ ਦੇ ਮਾਧਿਅਮ ਨਾਲ ਸਾਨੂੰ ਸੁਣ ਰਹੇ ਆ, ਵੱਧ ਚੜ ਕੇ ਹਿੱਸਾ ਪਾਓ। ਪੰਜਾਬ ਅੱਜ ਦੁੱਖ ਦੀ ਘੜੀ ਦੇ ਵਿੱਚ ਆ ਤੇ ਪੰਜਾਬ ਦੇ ਹਰ ਵਰਗ ਦੇ ਬੰਦਿਆਂ ਨੂੰ ਇਹਦੇ ਵਿੱਚ ਆ ਕੇ ਖੜੋ, ਨਾਲ ਖੜੋ, ਵੱਧ ਚੜ ਕੇ ਸਹਿਯੋਗ ਕਰੋ।
ਇਹੀ ਗੱਲ ਕਰੀਏ, ਪਿਛਲੇ ਲੰਬੇ ਟਾਈਮ ਤੋਂ ਤੁਸੀਂ ਕਰ ਰਹੇ ਹੋ, ਸੇਵਾ ਕਰ ਰਹੇ ਹੋ, ਔਰ ਅਗਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਚੱਲਦੀ ਰਹੂਗੀ?
ਆਪਣੀ ਬੰਨ ਦੇ ਉੱਤੇ ਤਕਰੀਬਨ ਸੱਤ ਦਿਨ ਹੋ ਗਏ ਜੀ ਲਗਾਤਾਰ ਲੰਗਰ ਤੇ ਸੇਵਾ ਚੱਲਦੇ ਨੂੰ। ਸਾਰੇ ਵਲੰਟੀਅਰਸ ਉੱਥੇ ਜਾਂਦੇ ਨੇ ਜਿਹੜਾ ਆਪਣੇ ਇੱਥੇ ਜਾਂਦੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਾਰਿਆਂ ਨੂੰ ਅਰਜ਼ ਕਰਦਾ ਕਿ ਇੱਕ ਤਾਂ ਡੀਜ਼ਲ ਦੀ, ਪਸ਼ੂਆਂ ਦੇ ਚਾਰੇ ਦੀ ਤੇ ਮੈਡੀਸਨ ਦੀ ਬਹੁਤ ਲੋੜ ਆ, ਉਹਦਾ ਵੱਧੋ ਵੱਧ ਪ੍ਰਬੰਧ ਕਰੋ ਤੇ ਉਹਦੇ ਵਿੱਚ ਵੱਧ ਚੜ ਕੇ ਸਹਿਯੋਗ।
ਠੀਕ ਹੈ ਬਾਈ, thank you.
ਮੇਰਾ ਨਾਮ ਸੰਦੀਪ ਭਾਰਤੀ ਹੈ ਜੀ, ਮੰਡਲ ਪ੍ਰਧਾਨ ਭਾਰਤੀ ਜਨਤਾ ਪਾਰਟੀ ਸਮਰਾਲਾ। ਤੇ ਆ-
ਤੇ ਅੱਜ ਉਹ ਟਰੱਕ ਰਵਾਨਾ ਕਰ ਰਹੇ ਹੋ ਤੇ ਕੀ ਸਾਰਾ ਹੈ, ਕਿੱਥੇ ਜਾ ਰਹੇ ਹੋ ਲੈ ਕੇ?
ਦੇਖੋ ਜੀ, ਅੱਜ ਬਹੁਤ ਪੰਜਾਬ 'ਚ ਜਿਵੇਂ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਹੜ੍ਹਾਂ ਦਾ ਬਹੁਤ ਵੱਡੀ ਮਾਰ ਪਈ ਹੈ, ਬਹੁਤ ਹੀ ਦੁੱਖ ਆਇਆ ਹੋਇਆ ਇਸ ਟਾਈਮ ਪੰਜਾਬ ਦੇ ਉੱਪਰ। ਪਰ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਨੀਸ਼ੂ ਚਹਿਲਾਂ, ਆਸ਼ੂ ਚਹਿਲਾਂ ਔਰ ਆਹ ਜਿਹੜਾ ਕੇਅਰ ਫੋਰ ਲਾਈਫ ਆ ਚੈਰੀਟੇਬਲ ਟਰਸਟ, ਇਹ ਸਾਰੇ ਬਹੁਤ ਜ਼ਰੂਰਤਮੰਦ ਲੋਕਾਂ ਨੂੰ ਸਮਾਨ ਪਹੁੰਚਾ ਰਹੇ ਨੇ, ਜੋ ਕਿ ਗੁਰਦਾਸਪੁਰ ਮੁਕੇਰੀਆਂ ਜਾਏਗਾ। ਇਸ ਵਿੱਚ ਬਹੁਤ ਛੇ ਸੌ ਕਿੱਟਾਂ, ਜਿਵੇਂ ਐਸਡੀਐਮ ਸਾਹਿਬ ਨੇ ਦੱਸਿਆ ਵੀ ਛੇ ਸੌ ਕਿੱਟਾਂ ਨੇ, ਵਿੱਚ ਮੈਡੀਕਲ ਹੈ, ਵੀਲ ਚੇਅਰਸ ਨੇ, ਸਾਰਾ ਕੁਝ ਹੈ। ਔਰ ਆਉਣ ਵਾਲੇ ਸਮੇਂ 'ਚ ਜਿਵੇਂ ਡੀਐਸਪੀ ਸਾਹਿਬ ਨੇ ਦੱਸਿਆ ਕਿ ਸਾਨੂੰ ਪਸ਼ੂਆਂ ਦੇ ਚਾਰੇ ਦੀ ਔਰ ਫੀਡ ਦੀ ਬਹੁਤ ਜ਼ਰੂਰਤ ਪਏਗੀ, ਇਸ ਲਈ ਵੀ ਅਸੀਂ ਨਿਸ਼ੂ ਜੀ ਉਹਨਾਂ ਨੂੰ ਕਹਾਂਗੇ ਵੀ ਇਸ ਲਈ ਵੀ ਗੌਰ ਫਰਮਾਇਆ ਜਾਏ ਔਰ ਪਸ਼ੂਆਂ ਦਾ ਚਾਰੇ ਔਰ ਫੀਡ ਦਾ ਵੀ ਇੰਤਜ਼ਾਮ ਕੀਤਾ ਜਾਵੇ।
ਬਾਅਦ ਵਿੱਚ ਵੀ ਇਦਾਂ ਤਰ੍ਹਾਂ ਦੀ ਜਿਹੜੀ ਹੈਗੀ ਚੈਰਿਟੀ ਚੱਲਦੀ ਰਹੂਗੀ ਜਿਹੜਾ ਹੈਗਾ?
ਹਾਂਜੀ, ਬਿਲਕੁਲ ਚੱਲਦੀ ਰਹੇਗੀ। ਸਾਡੀ ਪੂਰੀ ਕੋਸ਼ਿਸ਼ ਹੈ ਸਾਰੇ ਐਨਜੀਓ ਨਾਲ ਮਿਲ ਕੇ ਅਸੀਂ ਇਸ ਤਰ੍ਹਾਂ ਕੰਟੀਨਿਊਸਲੀ ਚੈਰੀਟੇਬਲ ਕਰਦੇ ਰਹਾਂਗੇ।
ਠੀਕ ਹੈ, thank you.